ਇੱਕ ਗੱਭਰੂ ਉੱਠਿਆ ਮਿੱਤਰੋ ਮਾਝੇ ਇਲਾਕੇ ਚੋਂ। ਏਕਮ ਨੂੰ, ਗੋਪੀ ਦੇ ਚੇਲੇ ਨੂੰ ਸਾਰੇ ਜਾਣਦੇ ਆ। ਇੱਕ ਕਮਰੇ 'ਚ ਉੱਠਿਆ ਹੋਇਆ, ਇੱਕ ਨਿੱਕਾ ਜਿਹਾ ਘਰ ਆ ਉਸ ਬੰਦੇ ਦਾ ਯਾਰ, ਇੱਕ ਛੋਟਾ ਜਿਹਾ ਘਰ ਆ। ਕੋਈ ਕਈ ਕਹਿੰਦੇ ਆ ਨਾ ਵੀ ਦੇਸੀ ਤਗੜੇ ਘਰ ਵਾਲਾ ਹੀ ਬੰਦਾ ਤਗੜਾ ਹੋ ਸਕਦਾ, ਪਰ ਇਹਨੇ ਦੱਸਿਆ ਵੀ ਇੱਕ ਕਮਰੇ 'ਚ ਉੱਠਿਆ, ਨਾ ਕੋਈ ਪ੍ਰੋਟੀਨ ਖਾਦਾ, ਸਿੱਧਾ ਹੀ ਜੋ ਹੈ ਨਾਂ ਚੱਲਿਆ। ਇਹ ਮਿਹਨਤ ਬੋਲਦੀ ਆ ਉਹਦੀ ਮਿੱਤਰੋ। ਉਹਦੀ ਅੱਜ ਜੋ ਹੈ ਸਫ਼ਰ ਕਹਾਣੀ, ਜਿੰਨਾ ਕੋ ਖੇਡਿਆ, ਜਿੰਨੇ ਕੁ ਜੋ ਹੈ ਉਹਦੀਆਂ ਚੀਜ਼ਾਂ ਪਤਾ ਆਪਾਂ ਨੂੰ, ਉਹ ਤੁਹਾਡੇ ਨਾਲ ਸ਼ੇਅਰ ਕਰਨੀਆਂ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇੱਕ ਟੌਪ ਦਾ ਪਲੇਅਰ, ਜਿਹੜਾ ਬੰਦਾ ਯਾਰ ਅਜੇ ਛੋਟੀ ਜਿਹੀ ਉਮਰ ਦਾ ਚੈਸ ਖਿਡਾਰੀ ਨੇ ਗਰੀਬੀ ਘਰੋਂ ਕੱਢਣ ਦੀ ਸ਼ੁਰੂਆਤ ਕਰਤੀ ਆ। ਹਜੇ ਤੱਕ ਕੀਤਾ ਹੀ ਕੀ ਆ ਉਹਨੇ, ਪਰ ਅੱਜ ਦੁਨੀਆ ਜਾਣਦੀ ਆ ਉਸ ਬੰਦੇ ਨੂੰ। ਅੱਜ ਦੁਨੀਆ 'ਚ ਨਾ ਮੈਂ ਗੱਲ ਕਰ ਰਿਹਾ ਮਿੱਤਰੋ Ekam Fatahpuria, ਅੱਜ ਸਾਰੇ ਜਾਣਦੇ ਆ ਤੁਸੀਂ, ਕਿਉਂਕਿ ਕੱਲਾ ਗੋਪੀ ਕਰਕੇ ਨਹੀਂ, ਵੈਸੇ ਉਹਦੀ ਮਿਹਨਤ ਵੀ ਆ, ਪਰ ਉਹ ਉਸਤਾਦ ਫਰੰਦੀਪੁਰੀਏ ਕਰਕੇ ਵੀ ਬਹੁਤ ਵੱਡਾ ਆਪਾਂ ਕਹੀਏ ਨਾਮ ਚੱਲਿਆ ਏਕਮ ਦਾ। ਇੱਕ ਗਰੀਬ ਕਮਰੇ 'ਚੋਂ ਉੱਠਿਆ ਮੇਰੇ ਵੀਰੋ, ਇੱਕ ਕਮਰੇ 'ਚੋਂ ਯਾਰ ਉੱਠ ਕੇ ਆਪਦੀ ਪਰਿਵਾਰ ਨੂੰ ਅੱਗੇ ਲੈ ਕੇ ਜਾਣਾ ਤੇ ਐਤਕੀਂ ਨਿਊਜ਼ੀਲੈਂਡ ਖੇਡ ਕੇ ਆਇਆ। ਬਹੁਤ ਵੱਡੀ ਗੱਲ ਆ ਵੀ ਜਿਹਨੇ ਸੋਚਿਆ ਹੀ ਨਾ ਹੋਵੇ ਉਹਨੂੰ ਵੱਡੇ ਵੱਡੇ ਮਕਾਮ ਮਿਲਦੇ ਆ। ਉਹਨੂੰ ਮਿੱਤਰੋ ਰੱਬ ਵੀ ਖੁਸ਼ ਕਰਦਾ ਯਾਰ, ਉਸ ਬੰਦੇ ਨੂੰ ਜੋ ਹੈ ਰੱਬ ਵੀ ਅੱਗੇ ਲੈ ਕੇ ਜਾਂਦਾ। ਤਾਂ ਬਹੁਤ ਚੰਗਾ ਲੱਗਦਾ ਯਾਰ ਜਦੋਂ ਕੋਈ ਨੀਚੇ ਪੱਧਰ ਵਾਲਾ ਉੱਠਦਾ ਨਾ। ਜਿਹੜੇ ਕਹਿੰਦੇ ਆ ਵੀ ਅਮੀਰ ਬੰਦੇ ਤਾਂ ਅਮੀਰ ਜੋ ਹੈ ਤਕੜੇ ਹੋ ਹੀ ਜਾਂਦੇ ਆ, ਪਰ ਜਦੋਂ ਗਰੀਬ ਬੰਦਾ ਉੱਠਦਾ, ਇੱਕ ਨਿੱਕੇ ਕਮਰੇ 'ਚੋਂ ਉੱਠ ਕੇ ਵੱਡਾ ਨਾਂ ਬਣਾਉਂਦਾ, ਤਾਂ ਉਹਦੇ ਲਈ ਦਿਲ ਤੋਂ ਖੁਸ਼ੀ ਹੁੰਦੀ ਆ। Ekam Fatahpuria ਨੇ ਮੇਰੇ ਵੀਰੋ ਉਹ ਚੀਜ਼ਾਂ ਕਰਤੀਆਂ। ਐਤਕੀਂ ਜਦੋਂ ਪਿੰਡ ਆਇਆ ਨਾ, ਇਕੱਠ ਦੱਸਦਾ ਸੀ ਵੀ ਮੁੰਡੇ ਦੀ ਇਹ ਮਿਹਨਤ ਆ, ਪਹਿਲਾਂ ਕੋਈ ਨਹੀਂ ਆਉਣਾ ਬਣਿਆ, ਪਰ ਐਤਕੀਂ ਮੇਰੇ ਵੀਰੋ ਜਦੋਂ ਪਿੰਡ ਆਇਆ, ਉਹ ਰੌਣਕਾਂ, ਉਹ ਬਹਾਰਾਂ, ਉਹ ਪਤਾ ਲੱਗਦਾ ਸੀ ਵੀ ਦਰਸ਼ਕ ਕਿੰਨੇ ਪਿੰਡ ਵਾਲੇ ਹੁਣ ਜੋ ਹੈ ਖੁਸ਼ ਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਮੋੜ ਆ ਗਿਆ ਹੁਣ ਏਕਮ ਦਾ। ਹੁਣ ਪਤਾ ਲੱਗ ਗਿਆ ਉਹਨਾਂ ਨੂੰ ਵੀ ਏਕਮ ਕੁਛ ਕਰਕੇ ਹੀ ਦਿਖਾਊਗਾ। ਏਕਮ ਨੇ ਮਿੱਤਰੋ ਕੁਛ ਕਰਨਾ ਹੀ ਆ। ਹੁਣ ਉਹਨਾਂ ਨੂੰ ਵੀ ਪਤਾ ਵੀ ਇਹਨੇ ਸਾਡੇ ਪਿੰਡ ਨੂੰ ਕਿੱਥੋਂ ਤੱਕ ਲੈ ਜਾਣਾ, ਇਹ ਕਿੱਥੋਂ ਤੱਕ ਪਹੁੰਚਾ ਦੂਗਾ ਮਿੱਤਰੋ। ਸੋ ਇਹ ਚੀਜ਼ਾਂ ਏਕਮ 'ਚ। ਏਕਮ ਦਾ ਨਾਂ ਪੂਰਾ ਗੱਲ ਕਰੀਏ ਤਾਂ ਅਜੇ ਸਿੰਘ ਆ। ਵੈਸੇ ਤੁਸੀਂ ਜੋ ਹੈ ਏਕਮ ਦੇ ਨਾਂ ਨਾਲ ਪ੍ਰਸਿੱਧ ਆ ਝੋਟਾ, ਏਕਮ ਨਾਲ ਤਾਂ ਫਤਿਹ ਫਤਿਹਪੁਰੀਆਂ ਨੂੰ ਦੁਨੀਆ ਜਾਣਦੀ ਆ, ਪਰ ਮਿੱਤਰੋ ਪੂਰਾ ਨਾਂ ਜੋ ਹੈ ਅਜੇ ਸਿੰਘ ਆ, ਉਰਫ ਏਕਮ ਕਹਿ ਦਿੰਦੇ ਆ ਮੁੰਡੇ ਨੂੰ। ਪਿੰਡ ਫਤਿਹਪੁਰ ਤੇ ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਮਿੱਤਰੋ ਪੈਂਦਾ, ਇਹ ਜ਼ਿਲ੍ਹਾ ਅੰਮ੍ਰਿਤਸਰ ਆ। ਸੋ ਬਹੁਤ ਤਗੜਾ ਪਲੇਅਰ ਬਣਿਆ ਮਾਝੇ ਇਲਾਕੇ ਦਾ। ਮੈਂ ਕਹਾਂ ਵੀ ਮਾਝੇ ਵਾਲੇ ਭਾਊ ਨੇ ਨਾ ਸਿਰਾ ਕਰਾਦਾ ਕੰਮ, ਐਂਡ ਲਾਤੀ ਮਿੱਤਰੋ। ਏਜ ਦੀ ਗੱਲ ਕਰੀਏ ਤਾਂ ਕਰੀਬ ਤੇਈ ਚੌਵੀ ਸਾਲ ਦੀ ਉਮਰ ਆ, ਚੌਵੀ ਸਾਲ ਦੇ ਨਾਲ ਚੌਵੀ ਕੁ ਸਾਲ ਦਾ ਏਕਮ ਨੇ ਬਹੁਤ ਤਗੜਾ ਪਲੇਅਰ ਬਣਿਆ।
ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਚੌਵੀ ਕੁ ਸਾਲ ਦਾ ਬਣਦਾ ਮਿੱਤਰੋ। ਸੋ ਇਸ ਸਾਲ ਦੇ ਹਿਸਾਬ ਨਾਲ ਬਈ ਅਜੇ ਚੌਵੀ ਕੁ ਸਾਲ ਦੀ ਉਮਰ ਆ ਭਰਾ ਦੀ, ਠੀਕ ਆ। ਉਮਰ ਵੀ ਜਿੱਦਾਂ ਦੇ ਕੰਮ ਕਰਤੇ, ਮੈਨੂੰ ਲੱਗਦਾ ਦੋ ਤਿੰਨ ਸਾਲ 'ਚ ਉਹ ਚੀਜ਼ਾਂ ਕਰ ਦੂ ਵੀ ਮੈਂ ਆਪ ਹੀ ਬੋਲਣ ਤੇ ਮਜਬੂਰ ਹੋਊਂਗਾ ਵੀ ਇਹਨੇ ਆਹ ਕੁਛ ਜਿੱਤ ਲਿਆ ਯਾਰ। ਹਜੇ ਤਾਂ ਸ਼ੁਰੂਆਤ ਵਾਲੀ ਪੌੜ ਗਈ ਚੜੀ ਆ ਏਕਮ, ਹਜੇ ਤਾਂ ਬਹੁਤ ਚੀਜ਼ਾਂ ਕਰਨੀਆਂ ਆਪਾਂ। ਹਾਈਟ ਮਿੱਤਰੋ ਛੇ ਕੁ ਫੁੱਟ ਆ ਤੇ ਵਜਨ ਜੋ ਹੈ ਅੱਸੀ ਤੇ ਪਚਾਸੀ ਕਿਲੋ ਦੇ ਵਿੱਚ ਵਿੱਚ ਆ। ਵਜਨ ਘਟਦਾ ਵੱਧਦਾ ਰਹਿੰਦਾ ਹਨਾ, ਉਹ ਜੋ ਹੈ ਖੁਰਾਕ ਉਹ ਮਿਹਨਤ ਦੇ ਹਿਸਾਬ ਨਾਲ ਕਈ ਵਾਰ ਸੀਜ਼ਨ ਦਾ ਵੀ ਫਰਕ ਪੈ ਜਾਂਦਾ। ਸੋ ਜੋ ਤਾਂ ਕਰਕੇ ਵੀ ਨੈਸ਼ਨਲ, ਹੁਣ ਆਪਾਂ ਗੱਲ ਕਰੀਏ ਨਾ ਵੀ ਪੜ੍ਹਾਈ ਕਿੰਨੀ ਕੁ ਪੜ੍ਹਿਆ, ਦਸ ਕਲਾਸਾਂ ਉਹਨੇ ਪਿੰਡ ਤੋਂ ਹੀ ਕੀਤੀਆਂ ਤੇ ਉਦੋਂ ਹੀ ਯਾਰ ਏਕਮ ਨੂੰ ਸ਼ੌਂਕ ਪੈ ਗਿਆ ਸੀ ਵੀ ਕਬੱਡੀ ਖੇਡਣੀ ਆ ਆਪਾਂ ਤਾਂ। ਨੈਸ਼ਨਲ ਸਟਾਈਲ ਪਹਿਲਾਂ ਜੋ ਹੈ ਸਕੂਲ 'ਚ ਖੇਡੀ ਮਿੱਤਰੋ, ਫਿਰ ਹੌਲੀ ਹੌਲੀ ਸਰਕਲ ਅਲੀ ਜੋ ਹੈ ਮਨ ਆਇਆ ਤੇ ਪਿੰਡ ਦੇ ਗਰਾਊਂਡ 'ਚ ਹੀ ਮਿਹਨਤ ਕਰਦਾ ਸੀਗਾ ਪਹਿਲਾਂ ਭਰਾ। ਬਈ ਹੁਣ ਜੋ ਹੈ ਇਹ ਬੇਸ਼ੱਕ ਗੋਪੀ ਨਾਲ ਆ, ਪਰ ਪਹਿਲਾਂ ਪਿੰਡ ਦੇ ਵਿੱਚ ਹੀ ਮਿਹਨਤ ਕਰਦਾ ਤੇ ਵਜਣੀ ਦੇ ਮੈਚ ਖੇਡੇ ਆ ਇਹਨੇ ਕੁਛ ਕੁ, ਤੇ ਉੱਥੇ ਮਿੱਤਰੋ ਗੱਲ ਨਹੀਂ ਬਣੀ ਚਲੋ। ਤੇ ਫਿਰ ਆਇਆ ਬਈ ਇੱਕ ਪੜਾਅ ਜਿੱਥੇ ਜੋ ਹੈ ਏਕਮ ਦੀ ਜ਼ਿੰਦਗੀ ਬਦਲ ਗਈ ਮਿੱਤਰੋ, ਜੈਸਾ ਚੀਜ਼ ਨੇ ਏਕਮ ਦੀ ਜ਼ਿੰਦਗੀ ਬਦਲਤੀ ਆ। ਤੇ ਪਿੰਡ ਦਾ ਮੁੰਡਾ ਸੀ ਮਿੱਤਰੋ ਨਵਜੋਤ ਸਿੱਧੂ, ਉਹ ਜੋ ਹੈ ਲੈ ਕੇ ਗਿਆ ਗੋਪੀ ਫਰੰਦੀਪੁਰੀਏ ਕੋਲ, ਫਰੰਦੀਪੁਰੀਏ ਗੋਪੀ ਕੋਲ ਲੈ ਕੇ ਗਿਆ ਤੇ ਫਰੰਦੀਪੁਰੀਏ ਗੋਪੀ ਨੇ ਮਿੱਤਰੋ ਆਪਦੇ ਕੋਲ ਰੱਖਿਆ ਤੇ ਮਿਹਨਤ ਮਿੱਤਰੋ ਕੀਤੀ ਏਕਮ ਨੇ। ਤੇ ਫਰੰਦੀਪੁਰ ਦੀ ਟੀਮ ਵੱਲੋਂ ਮੇਰੇ ਖਿਆਲ ਨਾਲ ਪਹਿਲਾ ਮੈਚ ਚੌਵੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਖੇਡਿਆ ਸੀ ਮਿੱਤਰੋ। ਫਸਟ ਮੈਚ ਫਰੰਦੀਪੁਰ ਦੀ ਟੀਮ ਵੱਲੋਂ ਖੇਡਿਆ ਸੀਗਾ ਤੇ ਉੱਥੇ ਫਰੰਦੀਪੁਰ ਦੀ ਕਲੱਬ ਜੁਆਇਨ ਕੀਤੀ ਮੁੰਡੇ ਨੇ ਤੇ ਕਮਾਲਾਂ ਕੀਤੀਆਂ। ਬਾਸਰ ਕੇ ਸੀਗਾ ਸ਼ਾਇਦ ਪਿੰਡ, ਚੌਵੀ ਜੁਲਾਈ ਨੂੰ ਜੋ ਪਹਿਲਾ ਮੈਚ ਫਰੰਦੀਪੁਰ ਕਲੱਬ ਵੱਲੋਂ ਖੇਡਿਆ ਤੇ ਉਸ ਮੈਚ 'ਚ ਹੀ ਬਹੁਤ ਤਗੜੀ ਪਰਫਾਰਮੈਂਸ ਦਿਖਾਤੀ। ਤੇ ਗੋਪੀ ਨੇ ਉਦੋਂ ਹੀ ਕਹਿਤਾ ਸੀ ਵੀ ਤੂੰ ਤਾਂ ਕੁਛ ਕਰੇਂਗਾ ਚੰਦਰਿਆ, ਤੂੰ ਕਰਕੇ ਹੀ ਦਿਖਾਉਣਾ ਕੁਛ। ਪਰ ਗੋਪੀ ਹਜੇ ਉਹਨੂੰ ਸਿਖਾਉਂਦਾ ਵੀ ਤੂੰ ਹਜੇ ਕੁਛ ਨਹੀਂ ਬਣਿਆ, ਹਜੇ ਤਾਂ ਲੱਗਣਾ, ਹਜੇ ਤਾਂ ਮੇਰੇ ਲਈ ਤੂੰ ਕੁਛ ਨਹੀਂ ਕੀਤਾ, ਹਜੇ ਤਾਂ ਤੂੰ ਹੋਰ ਅੱਗੇ ਜਾਣਾ, ਹਜੇ ਤਾਂ ਮੇਰੇ ਲਈ ਤੂੰ ਕੋਈ ਚੀਜ਼ ਨਹੀਂ ਬਣਿਆ ਮਿੱਤਰੋ। ਸੋ ਇਹ ਚੀਜ਼ ਗੋਪੀ ਕਹਿੰਦਾ ਵੀ ਇਦੋਂ ਵੀ ਉਹਨੂੰ ਲੱਗੇ ਬਈ ਹਜੇ ਹਾਂ, ਜਿੰਨਾ ਟਾਈਮ ਮੇਰਾ ਉਸਤਾਦ ਨਹੀਂ ਖੁਸ਼ ਹੁੰਦਾ, ਜਿੰਨਾ ਟਾਈਮ ਮੇਰਾ ਉਸਤਾਦ ਨਹੀਂ ਕਹਿੰਦਾ ਵੀ ਮੈਂ ਕਰਦਾ, ਉਨਾ ਟਾਈਮ ਮੈਂ ਵੀ ਨਹੀਂ ਪਿੱਛੇ ਹਟਣਾ। ਸੋ ਫਰੰਦੀਪੁਰੀਏ ਦੀ ਇਹ ਸੋਚ ਆ ਵੀ ਉਹਨੂੰ ਲੱਗੇ ਨਾ ਵੀ ਮੈਂ ਤਗੜਾ ਹੋ ਗਿਆ। ਸੋ ਇਹ ਗੱਲਾਂ ਯਾਰ ਉਸਤਾਦ ਹੀ ਕਹਿ ਸਕਦਾ, ਜਿੰਨਾ ਟਾਈਮ ਉਸਤਾਦ ਨਹੀਂ ਕਹਿੰਦਾ ਓਨਾ ਟਾਈਮ ਕੋਈ ਪਲੇਅਰ ਤਗੜਾ ਨਹੀਂ ਹੁੰਦਾ ਮਿੱਤਰੋ। ਜਦੋਂ ਉਸਤਾਦ ਦੇ ਮੂੰਹੋਂ ਸੁਣ ਲਿਆ ਉਦੋਂ ਜੋ ਹੈ ਲੱਗੂ ਏਕਮ ਨੂੰ ਵੀ ਬਈ ਹਾਂ ਹੁਣ ਮੈਂ ਕੁਛ ਕਰਤਾ ਯਾਰ, ਹੁਣ ਮੇਰਾ ਉਸਤਾਦ ਵੀ ਖੁਸ਼ ਆ। ਸੋ ਇਹ ਚੀਜ਼ਾਂ ਬਿਲਕੁਲ ਸਹੀ ਆ। ਤੇ ਪਹਿਲਾਂ ਮੋਟਰਸਾਈਕਲ ਦੀ ਗੱਲ ਕਰੀਏ ਮਿੱਤਰੋ, ਏਕਮ ਨੇ ਪਹਿਲਾ ਮੋਟਰਸਾਈਕਲ ਝਬਾਲ ਕਲਾਂ 'ਚ ਜੱਫਾ ਲਾ ਕੇ ਜਿੱਤਿਆ ਸੀਗਾ ਤੇ ਲੱਧੂ ਵਾਲਾ ਪ੍ਰੀਤ ਵੀ ਸੀਗਾ। ਬੇਸ਼ੱਕ ਹੁਣ ਥੋੜੀ ਹੈ ਨਾ ਆਪਸੀ ਜੋ ਹੈ ਸੰਬੰਧ ਘਟੇ ਆ ਪ੍ਰੀਤ ਤੇ ਗੋਪੀ ਫਰੰਦੀਪੁਰੀਏ ਦੇ, ਪਰ ਪਿਆਰ ਬੜਾ ਦੋਨਾਂ 'ਚ।
ਤੇ ਮਾਲਕ ਇਦਾਂ ਹੀ ਜੋ ਹੈ ਹਨਾ ਚੜ੍ਹਦੀ ਕਲਾ 'ਚ ਰੱਖੇ ਭਰਾਵਾਂ ਨੂੰ। ਤੇ ਪ੍ਰੀਤ ਦਾ ਉੱਥੇ ਬਹੁਤ ਵੱਡਾ ਯੋਗਦਾਨ ਸੀਗਾ ਯਾਰ। ਉਹ ਪ੍ਰੀਤ ਨੇ ਵੀ ਮਿੱਤਰੋ ਪਹਿਲੇ ਮੋਟਰਸਾਈਕਲ ਜਿੱਤਣ ਲਈ ਉਹਨੂੰ ਬਹੁਤ ਹੱਲਾਸ਼ੇਰੀ ਦਿੱਤੀ ਸੀਗੀ ਯਾਰ, ਉਹ ਵੀ ਚੈਨ 'ਚ ਸੀਗਾ ਤੇ ਉਧਰ Ekam Fatahpuria ਵੀ ਲੱਗਿਆ ਹੋਇਆ ਸੀਗਾ। ਤਾਂ ਉਸ ਟਾਈਮ ਜੋ ਹੈ ਪਹਿਲਾ ਮੋਟਰਸਾਈਕਲ ਜੋ ਏਕਮ ਦੀ ਖੁਸ਼ੀ ਸੀ ਮਿੱਤਰੋ, ਉਹ ਸੰਭਾਲੀ ਨਹੀਂ ਆਂਦੀ ਸੀ ਬਿਲਕੁਲ ਯਾਰ। ਉਹ ਸਮਾਂ ਜੋ ਹੁੰਦਾ ਨਾ ਉਹ ਬਹੁਤ ਪਲ ਕੀਮਤੀ ਹੁੰਦੇ ਆ। ਉਹ ਟਾਈਮ ਏਕਮ ਨੂੰ ਲੱਗਦਾ ਹੋਣਾ ਵੀ ਇਹ ਮੈਂ ਸੋਚਿਆ ਹੀ ਨਹੀਂ ਸੀ ਯਾਰ, ਇਹ ਮੈਂ ਸੋਚਿਆ ਹੀ ਨਹੀਂ ਸੀ ਵੀ ਮੈਂ ਵੀ ਜੋ ਹੈ ਕੁਛ ਨਾ ਕੁਛ ਜਿੱਤੂੰਗਾ। ਸੋ ਇਹ ਮਿਹਨਤ ਕਰਕੇ ਏਕਮ ਨੇ ਨਾਂ ਬਣਾ। ਮਿੱਤਰੋ ਏਕਮ ਜੋ ਹੈ ਐਮ ਐਲ ਕੇ ਦੇ ਵਿੱਚ ਮੇਜਰ ਲੀਗ ਦੇ ਵਿੱਚ ਵੀ ਕਾਫੀ ਮੈਚ ਖੇਡਿਆ ਤੇ ਕਾਫੀ ਜੱਫੇ ਲਾਏ। ਬੇਸ਼ੱਕ ਉਹ ਪਰਫਾਰਮੈਂਸ ਜਿਹਦੀ ਮੰਗ ਆ ਏਕਮ ਤੋਂ ਕੁਛ ਭਾਲਦੇ ਆ, ਉਹ ਚੀਜ਼ ਹਜੇ ਜੋ ਹੈ ਨਹੀਂ ਆ ਰਹੀ ਬਾਹਰ ਉੱਭਰ ਕੇ, ਪਰ ਹਜੇ ਤਾਂ ਸ਼ੁਰੂਆਤਾਂ ਏਕਮਾ, ਹਜੇ ਤਾਂ ਬਹੁਤ ਚੀਜ਼ਾਂ ਕਰਨੀਆਂ ਆਪਾਂ, ਹਜੇ ਤਾਂ ਹੋਰ ਚੀਜ਼ਾਂ ਤੂੰ ਲੈ ਕੇ ਆਉਣੀਆਂ ਆਉਣ ਵਾਲੇ ਸੀਜ਼ਨ 'ਚ। ਮੈਨੂੰ ਉਮੀਦ ਆ ਵੀ ਪੰਜਾਬ 'ਚ ਤੇਰੀ ਵੀ ਧੱਕ ਪੈਣੀ ਆ, ਤੂੰ ਵੀ ਕੁਛ ਨਾ ਕੁਛ ਕਰਕੇ ਦਿਖਾਉਣਾ। ਸੋ ਇਹ ਚੀਜ਼ਾਂ ਜੋ ਆ ਤੇਰੇ ਤੋਂ ਹੀ ਦੇਖਣੀਆਂ ਆਪਾਂ। ਤੇ ਮਿੱਤਰੋ ਨਿਊਜ਼ੀਲੈਂਡ ਦੇ ਵਿੱਚ ਹੁਣੇ ਕੁਛ ਕੁ ਦਿਨ ਪਹਿਲਾਂ ਜਾ ਕੇ ਆਇਆ ਏਕਮ, ਜੋ ਗੇਮ ਦਿਖਾਈ ਆ, ਜੋ ਉੱਥੇ ਪਰਫਾਰਮੈਂਸ ਰਹੀ ਆ ਨਾ ਉਹਦੀ ਬਹੁਤ ਟੌਪ ਦੀ ਰਹੀ ਆ। ਤੇ ਜੋ ਹੈ ਪਰਫਾਰਮੈਂਸ ਦੇ ਕਰਕੇ ਨਾ ਏਕਮ ਹੁਣ ਜੋ ਹੈ ਐਬਟਸਫੋਰਡ ਕਬੱਡੀ ਕਲੱਬ ਆਉਣ ਵਾਲਾ ਸੀਜ਼ਨ ਜਿਹੜਾ ਹੁਣ ਸੀਜ਼ਨ ਹੀ ਆ ਜਿਹੜਾ ਮਿੱਤਰੋ ਕੈਨੇਡਾ ਦਾ ਆਉਣਾ, ਉੱਥੇ ਜੋ ਆ ਖੇਡਣਾ ਕੈਨੇਡਾ ਦੇ ਵਿੱਚ। ਏਕਮ ਨੇ ਪਹਿਲਾਂ ਨਿਊਜ਼ੀਲੈਂਡ 'ਚ ਧੱਕ ਪਾਈ ਤੇ ਹੁਣ ਜਾ ਰਿਹਾ ਕੈਨੇਡਾ ਝੋਟਾ, ਤੇ ਉਮੀਦ ਆ ਵੀ ਉੱਥੇ ਵੀ ਕਮਾਲਾਂ ਕਰੂਗਾ ਏਕਮ, ਉੱਥੇ ਵੀ ਜੋ ਆ ਸਿਰਾ ਕਰਕੇ ਆਊਗਾ। ਤੇ ਏਕਮ ਦੀ ਮਿੱਤਰੋ ਸ਼ੁਰੂਆਤ ਵਾਲੀ ਚੀਜ਼ ਦੱਸਤੀ ਆ ਤੁਹਾਨੂੰ ਵੀ ਇੱਕ ਗਰੀਬ ਕਮਰੇ 'ਚੋਂ ਉੱਠਿਆ ਤੇ ਉਦੋਂ ਉਹਨੂੰ ਪਤਾ ਵੀ ਨਹੀਂ ਸੀ ਵੀ ਮੈਂ ਅੱਜ ਇਸ ਰੁਤਬੇ ਤੇ ਪਹੁੰਚ ਜਾਣਾ। ਬਈ ਇਨਾਮ ਰੱਖਣ ਨੂੰ, ਟਰੋਫੀਆਂ ਰੱਖਣ ਨੂੰ ਜਗ੍ਹਾ ਘਟ ਗਈ ਆ ਝੋਟਿਆ, ਹੁਣ ਗੇਟ ਵੀ ਖੁੱਲਾ ਕਰਾ ਲਾ। ਮੈਂ ਕਹਿੰਦਾ ਵੀ ਗੱਡੀਆਂ ਟਰੈਕਟਰ ਵੀ ਵੇਟ ਕਰੀ ਆਉਂਦੀਆਂ ਬਈ ਮੈਂ ਵੀ ਏਕਮ ਦੇ ਘਰੇ ਜਾਣਾ, ਮੈਂ ਵੀ ਫਤਿਹਪੁਰੇ ਦੇ ਘਰੇ ਜਾਊਂਗੀ। ਸੋ ਗੱਡੀਆਂ ਏਕਮਾਂ ਆ ਰਹੀਆਂ ਗਾ, ਤੇਰਾ ਨਾਂ ਚੱਲ ਪਿਆ ਉਸ ਪਰਮਾਤਮਾ ਦੀ ਮਿਹਰ ਆ। ਤੇ ਫਰੰਦੀਪੁਰੀਏ ਦਾ ਦੇਣ ਨਹੀਂ ਦੇ ਸਕਦਾ ਤੂੰ, ਕਿਉਂਕਿ ਗੋਪੀ ਦਾ ਵੀ ਮੇਰੇ ਵੀਰੋ ਬਹੁਤ ਵੱਡਾ ਯੋਗਦਾਨ ਆ ਉਹਨੂੰ ਅੱਜ ਇਸ ਮੁਕਾਮ ਤੇ ਪਹੁੰਚਾਉਣ ਲਈ, ਕਿਉਂਕਿ ਉਸਤਾਦਾਂ ਨੂੰ ਨਹੀਂ ਭੁੱਲਿਆ ਜਾ ਸਕਦਾ। ਜਿੱਥੇ ਗੋਪੀ ਖੜਿਆ ਉਹ ਵੀ ਚੀਜ਼ ਮਿੱਤਰੋ ਵੱਖਰੀ ਆ, ਜਿੱਥੇ ਗੋਪੀ ਨੇ ਉਹਦਾ ਨਾਂ ਬਣਾਇਆ ਉਹ ਚੀਜ਼ ਵੀ ਕਦੇ ਨਹੀਂ ਭੁੱਲ ਸਕਦਾ ਏਕਮ। ਤੇ ਮੈਂ ਕਹਿੰਦਾ ਯਾਰ ਉਸਤਾਦਾਂ ਨੂੰ ਕਦੇ ਵੀ ਨਾ ਛੱਡੋ ਯਾਰ, ਜਿਨ੍ਹਾਂ ਨੇ ਤੁਹਾਨੂੰ ਤੁਰਨਾ ਸਿਖਾ ਦੇਣਾ, ਮੁੜ ਕੇ ਜਦੋਂ ਤੁਸੀਂ ਆਪ ਤੁਰਨ ਲੱਗ ਗਏ ਉਦੋਂ ਤੁਸੀਂ ਉਹਨਾਂ ਨੂੰ ਭੁੱਲ ਜਾਂਦੇ ਆ। ਪਰ ਜਿਹਨੇ ਹੱਥ ਹਨਾ ਫੜਾਤਾ, ਇੱਕ ਵਾਰੀ ਚਲਾਤਾ ਤੁਹਾਨੂੰ, ਉਹਨੂੰ ਨਾ ਕਦੇ ਭੁੱਲਿਓ ਯਾਰ, ਉਹਨੂੰ ਨਾ ਕਦੇ ਛੱਡਿਓ, ਭਾਵੇਂ ਉਸਤਾਦ ਤੇ ਕੁਛ ਵੀ ਹੋਈ ਜਾਂਦਾ ਹੋਵੇ, ਪਿੱਛੇ ਤੁਸੀਂ ਸੰਭਾਲਣਾ ਉਸਤਾਦ ਨੂੰ। ਇਹ ਚੀਜ਼ਾਂ ਗੋਪੀ ਖੁਦ ਹੀ ਕਹਿੰਦਾ ਯਾਰ, ਤੇ ਮੰਨਣੀਆਂ ਵੀ ਚਾਹੀਦੀਆਂ ਚੇਲਿਆਂ ਨੂੰ। ਤੇ ਉਮੀਦ ਆ ਵੀ ਏਕਮ ਇਦਾਂ ਨਹੀਂ ਕਰੂਗਾ ਤੇ ਇਦਾਂ ਹੀ ਜੋ ਹੈ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਫਰੰਦੀਪੁਰੀਏ ਨਾਲ ਚੇਲੇ ਦੀ ਜੋੜੀ ਹਮੇਸ਼ਾ ਜੋ ਹੈ ਗੂੰਜਦੀ ਰਵੇ। ਤੇ ਆਉਣ ਵਾਲੇ ਸੀਜ਼ਨ 'ਚ ਉਮੀਦਾਂ ਬਹੁਤ ਆ ਏਕਮ ਤੋਂ, ਤੇ ਉਮੀਦ ਕਿਉਂਕਿ ਦਰਸ਼ਕਾਂ ਨੇ ਬਹੁਤ ਕੀਤੀ ਆ ਯਾਰ, ਜਿੱਦਾਂ ਦੀ ਜੋ ਹੈ ਗੇਮ ਆ ਨਾ ਏਕਮ ਦੀ, ਜਿੱਦਾਂ ਦੇ ਜੋ ਹੈ ਤੂੰ ਚੀਜ਼ਾਂ ਕਰ ਰਿਹਾ, ਦਰਸ਼ਕ ਬਹੁਤ ਖੁਸ਼ ਆ ਤੇਰੇ ਤੋਂ ਤੇ ਉਮੀਦ ਆ ਵੀ ਤੂੰ ਆਉਣ ਵਾਲੇ ਸੀਜ਼ਨ 'ਚ ਵੀ ਖੁਸ਼ ਕਰੇਗਾ ਲੋਕਾਂ ਨੂੰ। ਤੇ ਫਰੰਦੀਪੁਰੀਏ ਗੋਪੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਯਾਰ ਵੀ ਨਵੇਂ ਮੁੰਡਿਆਂ ਨੂੰ ਅੱਗੇ ਲੈ ਕੇ ਆਉਂਦਾ ਗੋਪੀ ਫਰੰਦੀਪੁਰੀਆ, ਵੀ ਨਵੇਂ ਅੱਗੇ ਜਾਣ ਯਾਰ ਮੇਰੇ ਨਾਲ, ਮੈਂ ਕੁਛ ਨਹੀਂ ਲੈਣਾ। ਉਹ ਕਹਿੰਦਾ ਵੀ ਮੇਰੇ ਤੋਂ ਕੁਛ ਨਹੀਂ ਗਾ। ਤੇ ਇੱਕ ਹੋਰ ਚੀਜ਼ ਗੋਪੀ ਕਹਿੰਦਾ ਵੀ ਮੈਂ ਏਕਮ ਨੂੰ ਨਹੀਂ ਬਣਾਇਆ, ਉਹਦੇ ਮੂੰਹੋਂ ਇਹ ਚੀਜ਼ ਸੁਣੀ ਦੀ ਆ ਯਾਰ, ਉਦੋਂ ਦਿਲ ਖੁਸ਼ ਹੁੰਦਾ ਵੀ ਗੋਪੀ ਨੇ ਹਨਾ ਉਹ ਚੀਜ਼ ਆਪ ਨਹੀਂ ਮੰਨਦਾ ਵੀ ਮੈਂ ਏਕਮ ਨੂੰ ਕੁਛ ਨਹੀਂ ਕੀਤਾ, ਇਹ ਵੀ ਬਣਿਆ ਬਣਾਇਆ, ਇਹ ਆਪ ਹੀ ਚੱਲਿਆ। ਗੋਪੀ ਇਦਾਂ ਕਹਿੰਦਾ ਬਸ ਮੈਂ ਕੁਛ ਨਹੀਂ ਕੀਤਾ, ਇਹਨੇ ਆਪ ਹੀ ਮਿਹਨਤ ਕਰਕੇ ਜੋ ਹੈ ਆਪਦਾ ਨਾਂ ਬਣਾਇਆ। ਸੋ ਇਸ ਗੱਲਾਂ ਦੇ ਵੀ ਯਾਰ ਫਰੰਦੀਪੁਰੀਏ ਦੇ ਆਪਾਂ ਦਿਲ ਤੋਂ ਫੈਨ ਆ ਵੀ ਇਹ ਚੀਜ਼ਾਂ ਕਿਸੇ ਕਿਸੇ ਖਿਡਾਰੀ 'ਚ ਹੁੰਦੀਆਂ, ਇਹ ਮੇਰੇ ਵੀਰੋ ਕੋਈ ਕੋਈ ਉਸਤਾਦ ਹੁੰਦਾ ਇਦਾਂ ਦਾ। ਸੋ ਕਰਮਾਂ ਵਾਲਾ ਏਕਮ ਵੀ ਉਹਨੂੰ ਐਡਾ ਵਧੀਆ ਉਸਤਾਦ ਮਿਲਿਆ ਹੋਇਆ ਤੇ ਇਦਾਂ ਹੀ ਜੋ ਹੈ ਮੈਂ ਕਹਿੰਦਾ ਯਾਰ ਚੜ੍ਹਦੀ ਕਲਾ 'ਚ ਰਵੇ। ਮੈਂ ਮਿਲਦਾ ਮਿੱਤਰੋ ਨਵੀਂ ਬਾਇਓਗ੍ਰਾਫੀ ਦੇ ਨਾਲ, ਕਿਸੇ ਹੋਰ ਖਿਡਾਰੀ ਦੀ ਗੱਲਬਾਤ ਕਰਾਂਗੇ, ਕਿਸੇ ਹੋਰ ਖਿਡਾਰੀ ਦੀ ਜਲਦੀ ਆਪਾਂ ਵੀਡੀਓ ਲੈ ਕੇ ਆ ਰਹੇ ਹਾਂ। ਨਵੀਂ ਵੀਡੀਓ ਵਿੱਚ ਮਿਲਦੇ ਹਾਂ। ਤੁਹਾਨੂੰ ਕਿਹੜੇ ਪਲੇਅਰ ਦੀ ਚਾਹੀਦੀ ਆ ਬਾਇਓਗ੍ਰਾਫੀ, ਉਹ ਵੀ ਤੁਸੀਂ ਦੱਸ ਸਕਦੇ ਹੋ। ਨਵੀਂ ਵੀਡੀਓ ਵਿੱਚ ਮਿਲਦੇ ਹਾਂ। ਏਕਮ ਦਾ ਸਫ਼ਰ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ, ਜੋੜੀ ਲੱਗਦੀ ਆ ਕਿ ਨਹੀਂ ਗੋਪੀ ਤੇ ਏਕਮ ਦੀ, ਇਹ ਵੀ ਤੁਸੀਂ ਜੋ ਹੈ ਦੱਸ ਸਕਦੇ ਹੋ। ਨਵੀਂ ਵੀਡੀਓ ਵਿੱਚ ਮਿਲਦੇ ਹਾਂ ਮਿੱਤਰੋ, ਧੰਨਵਾਦ।